canada ਜਾਣਾ ਸੀ।
ਪੰਜ ਲੱਖ ਰੁਪਏ ਕਿੰਨੇ ਦੀ ਡੀਲ ਹੋਈ ਸੀ?
ਹਾਂਜੀ, ਵੀਹ ਲੱਖ ਚ ਡੀਲ ਹੋਈ ਸੀ, ਪੰਜ ਲੱਖ ਰੁਪਈਆ ਪਹਿਲਾਂ ਲਿਆ ਸੀ। ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਦਸ਼ਮੇਸ਼ ਕਲੋਨੀ, ਕਪੂਰਥਲਾ ਜੀ।
ਠੀਕ ਹੈ, ਤੇ ਅਹ, ਜਿਹਨੂੰ ਬਾਹਰ ਭੇਜਣਾ ਸੀਗਾ ਉਹ ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਹਰਪ੍ਰੀਤ।
ਕਿਹੜੀ ਜਗ੍ਹਾ ਜਾਣਾ ਸੀਗਾ?
canada ਜਾਣਾ ਸੀ।
canada. ਤੇ ਕਦੋਂ ਪੈਸੇ ਦਿੱਤੇ ਸੀਗੇ?
ਮੈਂ ਪੈਸੇ ਦਿੱਤੇ ਸੀ ਜੀ ਇਹਨਾਂ ਨੂੰ ਦੋ ਹਜ਼ਾਰ ਵੀਹ ਚ ਜੀ।
ਦੋ ਹਜ਼ਾਰ ਵੀਹ ਚ ਕਿੰਨੇ ਪੈਸੇ?
ਪੰਜ ਲੱਖ ਰੁਪਈਆ।
ਪੰਜ ਲੱਖ ਰੁਪਏ। ਕਿੰਨੇ ਦੀ ਡੀਲ ਹੋਈ ਸੀ?
ਹਾਂਜੀ, ਵੀਹ ਲੱਖ ਚ ਡੀਲ ਹੋਈ ਸੀ, ਪੰਜ ਲੱਖ ਰੁਪਈਆ ਪਹਿਲਾਂ ਲਿਆ ਸੀ।
ਠੀਕ ਹੈ, ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ 'ਚ ਜੀ ਜਦੋਂ ਅਸੀਂ ਪੈਸੇ ਦੀ ਮੰਗ ਕਰਦੇ ਰਹੇ ਕਿ ਪੈਸੇ ਵਾਪਸ ਕਰ ਦਿਓ, ਨਹੀਂ ਭੇਜਣਾ ਬੇਟਾ ਤਾਂ, ਤੇ ਫਿਰ ਸਾਨੂੰ ਪੈਸੇ ਪੰਜਾਹ ਹਜ਼ਾਰ ਰੁਪਈਆ ਉੱਨੀ ਤਰੀਕ ਨੂੰ ਵਾਪਸ ਕੀਤਾ ਆ ਤੇ ਬਾਅਦ ਵਿੱਚ ਆਪਣੇ ਹਸਬੈਂਡ ਨੂੰ ਫੋਨ ਕਰ ਦਿੱਤਾ ਉੱਨੀ ਤਰੀਕ ਨੂੰ ਹੀ, ਤੇ ਮੇਰੇ ਬੇਟੇ ਨੂੰ ਖੂਬ ਮਤਲਬ ਕਿ ਜਾਤੀ ਖਿਲਾਫ ਕਾਫੀ ਭਾਈ ਸ਼ਬਦ ਬੋਲੇ ਗਏ ਆ।
ਤੇ ਜਿਨ੍ਹਾਂ ਨੇ ਭੇਜ ਜਿਨ੍ਹਾਂ ਨੇ ਭੇਜਣਾ ਸੀਗਾ ਉਹ ਕਿੱਥੇ ਦੇ ਰਹਿਣ ਵਾਲੇ ਆ? ਤੇ ਕੀ ਨਾਮ ਕੀ ਉਹਨਾਂ ਦਾ?
ਕਪੂਰਥਲੇ ਦੇ ਰਹਿਣ ਵਾਲੇ ਆ ਜੀ, ਲੰਡਨ ਹੋਟਲ ਤੇ ਕੁਲਦੀਪ ਕੌਰ ਜੀ।
ਦੀਪ ਕੌਰ।
ਜੀ।
ਨਹੀਂ, ਉਹ ਅਹ, ਕੋਈ ਏਜੰਟੀ ਕਰਦੇ ਨੇ?
ਹਾਂਜੀ, ਏਜੰਟੀ ਕਰਦੇ ਆ।
ਅਹ, ਕਿੱਥੇ ਏਜੰਟੀ ਕਿੱਥੇ ਕਰਦੇ ਹੋ?
ਹਾਂਜੀ, ਇੱਥੇ ਇੱਕ ਪਤਾ ਨਹੀਂ ਕਿੱਥੇ ਕਰਦੇ ਆ, ਸਾਡੇ ਘਰੇ ਆਉਣਾ ਜਾਣਾ ਸੀਗਾ ਜੀ।
ਆਉਣਾ ਜਾਣਾ ਹੈ।
ਜੀ।
ਤੇ ਹੁਣ ਇਸ ਸੰਬੰਧ ਵਿੱਚ ਤੁਸੀਂ ਐਸਐਸਪੀ ਸਾਹਿਬ ਨੂੰ ਜਾਂ ਐਸਪੀਡੀ ਸਾਹਿਬ ਨੂੰ ਮਿਲੇ ਹੋ, ਕੀ ਆਸ਼ਵਾਸਨ ਦਵਾਇਆ ਉਹਨਾਂ ਨੇ?
ਹੁਣ ਕਿਤੇ ਮਤਲਬ ਕਿ ਜੇ ਕਿ ਇਹ ਕਿਹਾ ਵਾ ਕਿ ਇਨਸਾਫ ਕੀਤਾ ਜਾਊਗਾ, ਤੁਹਾਨੂੰ ਇਨਸਾਫ ਦਿੱਤਾ ਜਾਊਗਾ।
ਤੇ ਅਹ, ਕਿੰਨੀ ਦੇਰ ਹੋ ਗਈ ਸੀਗੀ ਜਿਹੜੀ ਤੁਸੀਂ ਪੈਸੇ ਦਿੱਤੇ ਤੇ ਅਹ, ਕ- ਜਿਹੜਾ ਅਹ, ਇਹਨਾਂ ਨੇ ਬਾਹਰ ਲੈ ਕੇ ਜਾਣਾ ਸੀਗਾ, ਕਿਸ ਮਕਸਦ ਨਾਲ ਲੈ ਕੇ ਜਾਣਾ ਸੀਗਾ, ਕਿਹੜਾ ਵੀਜ਼ਾ ਸੀਗਾ?
ਵਰਕ ਪਰਮਿਟ ਸੀਗਾ ਜੀ, ਪੰਜ ਚਾਰ ਸਾਲ ਹੋ ਗਏ ਆ।
ਠੀਕ ਹੈ, ਤੇ ਮੈਂ ਇਹਦਾ ਮਤਲਬ ਮੁੰਡਾ ਵੀ ਨਹੀਂ ਭੇਜਿਆ ਤੁਹਾਡਾ ਬਾਹਰ ਤੇ ਪੈਸੇ ਵੀ ਨਹੀਂ ਦਿੱਤੇ ਵਾਪਸ?
ਹਾਂਜੀ, ਸਾਡੇ ਨਾਲ ਬਹੁਤ ਧੋਖਾਧੜੀ ਹੋ ਗਈ ਆ, ਠੱਗੀ ਮਾਰੀ ਗਈ ਆ, ਬੇਟਾ ਵੀ ਨਹੀਂ ਭੇਜਿਆ, ਪੈਸੇ ਵੀ ਨਹੀਂ ਵਾਪਸ ਕੀਤੇ ਆ। ਸਾਡੀ ਜਾਤੀ ਦੇ ਖਿਲਾਫ ਮਤਲਬ ਕਾਫੀ ਮੰਦਭਾਗੀ ਸ਼ਬਦ ਬੋਲੇ ਗਏ ਆ। ਸਾਨੂੰ ਮਾਰਨ ਦੀ, ਅੱਜ ਮੇਰੇ ਬੇਟੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਆ।
ਠੀਕ ਹੈ, ਤੇ ਜਿਹੜਾ ਉਹ ਅਹ, ਕਿੱਦਾਂ ਗੱਲ ਕਰ ਰਹੇ ਹੋ, canada ਦੇ ਵਿੱਚ ਜਿਹੜਾ ਭੇਜਣਾ ਸੀਗਾ, canada ਕਿਹੜੀ ਜਗ੍ਹਾ ਜਾਣਾ ਸੀ ਬੇਟੇ ਨੇ?
ਇਹ ਨਹੀਂ ਦੱਸਿਆ ਸੀ ਜੀ ਕਿਹੜੀ ਜਗ੍ਹਾ ਜਾਣਾ ਆ। ਮਤਲਬ ਕਿ ਹਾਂਜੀ, ਕਹਿੰਦੇ ਸੀ ਵਰਕ ਪਰਮਿਟ ਕਰਵਾਵਾਂਗੇ ਜੀ।
ਤੇ ਕੰਮ ਵੀ ਉਹਨਾਂ ਨੇ ਕਿਹਾ ਸੀ, ਕੰਮ ਵੀ ਨਾਲ ਦੇਵਾਂਗੇ? ਠੀਕ।
ਇਹ ਮਾਮਲਾ ਸੁਖਵਿੰਦਰ ਕੌਰ ਭੈਣ ਜੀ ਇੱਥੇ ਖੜੇ ਆ ਜੀ ਸਾਡੇ ਨਾਲ, ਤੇ ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਕੱਠੇ ਹੋ ਕੇ ਮਾਨਯੋਗ ਐਸਐਸਪੀ ਸਾਹਿਬ ਕੋਲ ਆਏ ਸੀਗੇ, ਇੱਕ ਮੰਗ ਪੱਤਰ ਲੈ ਕੇ ਆਏ ਸੀਗੇ। ਜਿਹੜੀ ਬੀਬੀ ਸੁਖਵਿੰਦਰ ਕੌਰ ਆ, ਐਸਸੀ ਭਾਈਚਾਰੇ ਨਾਲ ਸੰਬੰਧਿਤ ਆ, ਤੇ ਇਹਨੇ ਇੱਕ ਪੰਜ ਲੱਖ ਰੁਪਇਆ ਜਿਹੜਾ ਆ ਕੁਲਦੀਪ ਕੌਰ ਜਿਹੜੀ ਆ ਆਪਣੇ ਲੰਡਨ ਹੋਟਲ ਦੇ ਲਾਗੇ ਉਹਨੂੰ ਅਹ, ਆਪਣੇ ਮੁੰਡੇ ਨੂੰ ਬਾਹਰ ਭੇਜਣ ਲਈ ਦਿੱਤਾ ਸੀਗਾ, ਵਿਦੇਸ਼ ਭੇਜਣ ਲਈ। ਪਰ ਉਹ ਜਿਹੜਾ ਪੈਸਾ ਪੰਜ ਲੱਖ ਤਿੰਨ ਸਾਲ ਲਗਭਗ ਹੋ ਚੁੱਕੇ ਆ, ਉਹ ਵਾਪਸ ਨਹੀਂ ਮੋੜ ਰਹੀ। ਤੇ ਉੱਨੀ ਤਰੀਕ ਨੂੰ, ਅਹ, ਪਿਛਲੇ ਮਹੀਨੇ ਦੀ ਉੱਨੀ ਤਰੀਕ ਨੂੰ ਉਹਨਾਂ ਨੇ ਇੱਕ ਪੰਜਾਹ ਹਜ਼ਾਰ ਰੁਪਇਆ ਜਿਹੜਾ ਕੁਲਦੀਪ ਨੂੰ ਜਿਹੜਾ ਆ ਇਹ ਮਤਲਬ ਅਕਾਊਂਟ ਰਾਹੀਂ ਪਾਇਆ ਅਤੇ ਇੱਕ ਚੈੱਕ ਜਿਹੜਾ ਆ ਉਹ ਜਿਹੜਾ ਦਿੱਤਾ ਆ ਇਹਨਾਂ ਨੇ ਐਕਸਿਸ ਬੈਂਕ ਦਾ, ਤੇ ਚੈੱਕ ਜਿਹੜਾ ਸਾਢੇ ਚਾਰ ਲੱਖ ਦਾ ਦਿੱਤਾ ਸੀਗਾ, ਤੇ ਉਹ ਚੈੱਕ ਜਿਹੜਾ ਆ ਜਦੋਂ ਇਹ ਦੇਖਣ ਗਏ, ਉੱਥੇ ਬੈਂਕ 'ਚ ਚੈੱਕ ਕਰਾਉਣ ਗਏ, ਤੇ ਉਹ ਚੈੱਕ ਜਿਹੜਾ ਆ ਉਹਨਾਂ ਨੇ ਖਾਤਾ ਜਿਹੜਾ ਕੁਲਦੀਪ ਕੌਰ ਨੇ ਬੰਦ ਕਰਾ ਲਿਆ ਸੀ। ਉਹ ਵੀ ਇੱਕ ਬੜਾ ਧੋਖਾ ਕੀਤਾ ਇਹਨਾਂ ਦੇ ਨਾਲ। ਤੇ ਉਸ ਤੋਂ ਬਾਅਦ ਜਿਹੜਾ ਆ ਇਹਨਾਂ ਨੇ ਜਦੋਂ ਕੁਲਦੀਪ ਕੌਰ ਨੂੰ ਕਿਹਾ ਕਿ ਭਾਈ ਸਾਡਾ ਚੈੱਕ ਤੁਸੀਂ ਗਲਤ ਦਿੱਤਾ ਸਾਨੂੰ, ਉਸ ਬੈਂਕ 'ਚ ਖਾਤਾ ਤੁਹਾਡਾ ਬੰਦ ਹੋ ਚੁੱਕਿਆ ਆ, ਤੇ ਉਸ ਵੇਲੇ ਇਹ ਉਹਨੇ ਆਪਣੇ ਹਸਬੰਡ ਨੂੰ ਜਿਹੜਾ ਬਾਹਰ ਬੈਠਾ ਆ, ਕੁਲਦੀਪ ਕੌਰ ਨੇ ਆਪਣੇ ਹਸਬੰਡ ਨੂੰ ਦੱਸਿਆ ਤੇ ਸੁਖਵਿੰਦਰ ਕੌਰ ਦੇ ਜਿਹੜੇ ਆ ਇੱਕ ਲੜਕੇ ਨੂੰ ਜਿਹੜਾ ਆ ਉਹਦੇ ਬਾਹਰੋਂ ਕੁਲਦੀਪ ਸਿੰਘ ਨੇ ਅਹ, ਫੋਨ ਕੀਤਾ ਅਤੇ ਉਹ ਬਹੁਤ ਜ਼ਿਆਦੀਆਂ ਜਾਤੀ ਸੂਚਕ ਸ਼ਬਦਾਂ ਜਿਹੜੀਆਂ ਗਾਲਾਂ ਕੱਢੀਆਂ ਅਤੇ ਉਹਨੂੰ ਬੜੇ ਮੰਦਭਾਗੇ ਸ਼ਬਦ ਅਹ, ਸ਼ਬਦ ਬੋਲੇ ਜਿਹੜੇ ਆ। ਤੇ ਇਸੇ ਮਾਮਲੇ ਨੂੰ ਲੈ ਕੇ ਅਸੀਂ ਥਾਣਾ ਸਿਟੀ ਕਪੂਰਥਲਾ ਵੀ ਪਿਛਲੇ ਦਿਨੀ ਗਏ ਸੀਗੇ, ਪਰ ਉੱਥੇ ਵੀ ਇਹਨਾਂ ਦੀ ਸੁਣਵਾਈ ਨਹੀਂ ਹੋਈ। ਤੇ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਇਹ ਮਤਲਬ ਜਿਹੜਾ ਆ ਇੱਕ ਮੰਗ ਪੱਤਰ ਜਿਹੜਾ ਆ ਵੱਖ ਵੱਖ ਜਥੇਬੰਦੀਆਂ ਨੂੰ ਲੈ ਕੇ ਅਸੀਂ ਅੱਜ ਪਹੁੰਚੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।